ਹਾਂਜੀ ਦੋਸਤੋ, ਕੀ ਹਾਲ ਚਾਲ? Ihope ਤੁਸੀਂ ਸਾਰੇ ਘੈਂਟ ਹੋ, ਮੈਂ ਵੀ ਘੈਂਟ ਆ। ਦੋਸਤੋ, ਹੁਣ ਅੱਜ ਹੋਲਾ ਮਹੱਲਾ ਵਾ ਤੇ ਅੱਜ ਟਾਈਮ ਹੋ ਗਿਆ ਵਾ, ਸੱਤ ਵੱਜ ਗਏ ਨੇ। ਤੇ ਨਾ ਰਾਤ ਰਾਤ ਜਦੋਂ ਝੋਟੇ ਝੱਟ ਲੈ ਕੇ ਆਏ, ਫਿਰ ਅਸੀਂ ਟਰੱਕ 'ਚ ਪੈ ਗਏ ਸੀ ਆਣ ਕੇ ਲੰਮੇ। ਤੇ ਰਾਤੀ ਮੌਸਮ ਬੜਾ ਉਹ ਹੋਇਆ ਸੀਗਾ, ਮੀਂਹ ਵਾਲਾ ਮੌਸਮ ਹੋਇਆ ਸੀ। ਤੇ ਫਿਰ ਆਹ ਉੱਪਰ ਤਰਪਾਲ ਤਰਪੂਲ ਪਾਈ। ਹਲੇ ਇੰਨਾ ਸ਼ੁਕਰ ਮੀਂਹ ਆਇਆ ਨਹੀਂ, ਅਸੀਂ ਇੱਥੇ ਸੁੱਤੇ ਸੀ ਥੱਲੇ ਇੱਥੇ। ਤੇ ਹੁਣ ਫਿਰ ਅਸੀਂ ਟੂਲ 'ਚ ਆ ਗਏ ਆ। ਤੇ ਸਾਹਮਣੇ ਦੇਖੋ ਨੈਣਾ ਦੇਵੀ ਪਹਾੜ ਦੇਖੋ। ਉਹ ਉੱਥੇ ਅਸੀਂ ਕਦੇ ਗਏ ਨਹੀਂ ਆ ਤੇ ਨਾ ਹੀ ਕਦੇ ਜਾਇਆ ਜਾਣਾ ਲੱਗਦਾ। ਕਿੱਦਾਂ ਰੰਗੇ ਪਏ ਨੇ। ਲਾ ਦੋ, ਲਾ ਦੋ। ਕੱਪੜੇ ਨਹੀਂ, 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 ਉਹ ਕੱਪੜੇ ਨਹੀਂ ਓਏ।
ਉਹ ਲੈ ਲਾ, ਥੈਲੀ ਚੋਂ ਲੈ ਲਾ।
ਉਹ ਵੀ ਰੰਗਿਆ ਗਿਆ ਸੀ, ਉਹ ਵੀ ਕਹਿੰਦਾ ਸੀ ਨਹੀਂ ਪਾਉਣਾ। ਰੰਗੇ ਗਏ ਸਾਰੇ ਹੀ ਓਏ। ਇਹਦੇ ਵੀ ਲੱਗ ਗਿਆ, ਇਹਦੇ ਪਹਿਲਾਂ ਲੱਗਾ ਸੀ ਥੋੜਾ ਥੋੜਾ, ਹੁਣ ਜ਼ਿਆਦਾ ਲੱਗ ਗਿਆ। ਚਲੋ ਮੈਂ ਤੇ ਬੰਨਿਆ ਹੀ ਵੇ ਸਾਰੇ ਇਦਾਂ ਰੰਗੋ ਰੰਗ ਹੋ ਗਿਆ ਕੰਮ ਅੱਗੇ ਵੇਖੋ। ਹੋ ਗਿਆ ਡੈਡੀ ਦਾ ਪਹਿਲਾਂ ਰੰਗੇ ਗਏ ਆ। ਆਖਰ ਪਾਤਾ ਜੀ। ਦੋਸਤੋ, ਅਸੀਂ ਸੜਕ ਛੱਡ ਕੇ ਤੇ ਪਟੜੀ ਤੇ ਚੱਲਣ ਦੇ ਆ। ਆਹ ਦੇਖੋ ਪਟੜੀ ਤੇ ਇੱਥੋਂ ਜਾਣਾ, ਉਹ ਸੜਕ ਤੇ ਰੰਗ ਹੀ ਬੜਾ ਹੋਇਆ ਤੇ ਨਾਲੇ ਰਾਹ ਹੈ ਨਹੀਂ ਇੰਨਾ, ਸਾਰੇ ਇੱਧਰੋਂ ਦੀ ਆਉਂਦੇ ਨੇ। ਉਹ ਅੱਗੇ ਜਾਂਦੇ ਆ, ਅਨਮੋਲ ਹੋਣੀ ਵੀ ਅੱਗੇ ਜਾਂਦੇ।
ਚੱਲਦੇ ਇਹਦੀ ਜੋ ਟਾਈਮ ਹੈਗਾ ਜੇ ਆਪਾਂ ਹੁਣ ਇਹ ਤੁਰਨਾ ਨਾ।
ਹੁਣ ਚੱਲਦੇ ਆ, ਇਹਨੇ ਕਿੱਥੇ ਜਾਂਦੇ।
ਜੋੜੇ ਫਿਰ ਤੁਹਾਨੂੰ ਲੱਭਣੇ ਪੈਣੇ। ਹੈਲੋ।
ਤਾਂ ਆਨੰਦਗੜ੍ਹ ਕਿਲ੍ਹੇ ਵੱਲ ਨੂੰ ਜਾਂਦੇ ਆ, ਆਨੰਦਗੜ੍ਹ ਕਿਲ੍ਹੇ ਵੱਲ ਨੂੰ। ਤਾਂ ਭੀੜ ਦੇਖੋ ਅੱਗੇ ਕਿੰਨੀ ਆ।
ਬਲ ਬਖਸ਼ਿਆ ਸਤਿਗੁਰਾਂ ਨੇ। ਮੈਂ ਬੇਨਤੀ ਕਰਾਂ ਸਤਿਕਾਰਯੋਗ ਸ਼ਮਸ਼ੇਰ ਸਿੰਘ ਜੀ ਮਿਸ਼ਰਪੁਰਾ ਦਾ ਢਾਡੀ ਜਥਾ ਉਹ ਵੀਹ ਮਿੰਟ ਵਾਸਤੇ ਸੰਗਤਾਂ ਨੂੰ ਨਿਹਾਲ ਕਰਦਾ ਹੋਇਆ ਆਪਣੀ ਹਾਜ਼ਰੀ ਲਵਾਵੇਗਾ।
ਕੀ ਬਣਿਆ ਉਹ? ਰੰਗ ਵੇਖੋ ਦੋਸਤੋ, ਥਾਰ ਦੇ ਉੱਪਰ ਵੇਖ ਰੰਗ, ਆ ਮੂੰਹ ਵੀ ਰੰਗ ਖੜੇ ਨੇ। ਉਹ ਹਰ ਰੰਗ ਦਾ ਲਾਤਾ, ਸੰਤਰੀ, ਹਰਾ ਆਵੇ, ਇਹਦੇ ਵੀ ਖੱਟਾ ਖੁੱਟਾ ਆਵੇ, ਇਹਦੇ ਵੀ ਲੱਗਾ ਜੀ। ਤੂੰ ਵੀ ਕਰ ਆਵੇ, ਇਹਨੇ ਵੀ ਲਾਏ ਗੁਲਾਬੀ, ਖੱਟਾ, ਹਰਾ, ਸੰਤਰੀ। ਬਿੰਦੀ ਲਾ ਤੀ, ਮੇਰੇ ਵੀ ਲਾਈ ਆ। ਉਹ ਇਹਨੇ ਬਿੰਦੀ ਲਾ ਤੀ, ਇਹਨੇ ਵੀ, ਇਹਦੇ ਬਿੰਦੀ ਲੱਗ ਗਈ ਆ। ਕਰ ਦੋ ਸਾਰੇ ਸੰਤਰੀ ਸੰਤਰੀ ਹੋਏ ਬਈ।
ਉਹ ਥੱਲੇ ਹੀ ਕਿੱਦਾਂ ਖਲਾ ਰਿਹਾ। ਹੁਣ ਦੋਸਤੋ ਅਸੀਂ ਲੰਗਰ 'ਚ ਬੈਠੇ ਆ, ਲੰਗਰ ਛਕਣ ਲਈ। ਆਲੂ ਮਟਰ ਦੀ ਉਹ ਪਨੀਰ ਦੀ ਸਬਜ਼ੀ ਛਕ ਕੇ ਆਉਂਦੇ ਤੇ ਟਰਾਲੀ ਚੈੱਕ ਕਰੋ ਵਿੱਚ ਇਹ ਵਾਸ਼ਰ।
ਦੇ ਮਾਲਕ ਦੀ ਕਰਕੇ ਸਿਫਤ ਹੋਈ ਨਾ ਦੌਰੇ ਉਹ ਗੁਨਾਹਗਾਰ ਜੜ ਦੁੱਖ ਤੋਂ ਪਕੜ ਲਈ ਆਖਰ ਦੇਗੀ ਉਠਾਈ।
ਚੜਿਆ ਪੂਰਾ।
ਆਏ ਭਾਈ ਰੰਗ ਰੱਖਿਆ ਜੀ।
ਚੱਲ ਲੈ ਆਓ ਜੋ ਵੀਰ, ਥੋੜਾ ਛੋਟ ਸੁੱਟਣ ਦਿਓ, ਸੁੱਟਣ ਦਿਓ।
ਉੱਥੇ ਗੇਟ ਲਾਗੇ ਵੇਖੋ।
ਆ ਵੀ ਕਿੰਨਾ ਮਿਲ ਗਿਆ। ਆ ਲੈ ਓਏ, ਆ ਲੈ, ਆ ਗਈ, ਆ ਗਈ।
ਥੋੜਾ ਪਾ
ਲਾ ਦੇ, ਲਾ ਦੇ ਭਰਾ, ਤੂੰ ਲਾ ਦੇ।
ਲਾਉਣਾ ਨਹੀਂ ਆ।
ਸੁੱਟਤਾ ਹੀ ਉਹ। ਚਲੋ ਚਲੋ ਓਏ, ਰੰਗੀ ਕੇ ਫੋਨ ਤੇ ਵੀ ਪੈ ਗਿਆ ਈ ਉਹ। ਤੇਰੇ ਨੂੰ ਬੜਾ ਉਹ ਯਾਰ ਮੇਰਾ ਪਰਨਾ ਪਰਨਾ ਮੇਰਾ ਹੋ ਗਿਆ। ਲਾ ਦੇ ਭਰਾ ਦੇ।
ਮੁੱਠ ਸੁੱਟੀ ਆ ਭਰ ਕੇ।
ਮੋੜ ਤੇ ਮੋੜ ਚੌਂਕ ਦੇ ਇੱਥੇ ਤਾਂ ਪੂਰਾ ਰੰਗੋ ਰੰਗ ਹੋ ਗਿਆ ਕੰਮ। ਇਹਦਾ ਵੀ ਪਰਨਾ ਭਰ ਭਰਿਆ ਗਿਆ ਈ ਉਹ। ਇਹਦਾ ਹੀ ਦਸਤਾਰ ਭਰੀ ਗਈ, ਪਰਨਾ ਇਹਦਾ ਬਚ ਗਿਆ, ਤੇਰਾ ਪਰਨਾ ਬਚ ਗਈ ਉਹ ਇਹਦਾ ਫੇਰ ਉਹ ਇਹਦਾ ਫੇਰ ਪਰਨਾ ਬਚ ਗਿਆ ਈ ਉਹ।
ਓ ਯਾਰ ਫੜੋ ਰੰਗ ਲਬੇੜ ਕੇ ਹੁਣ ਲਿਬੜ ਤੇ ਗਏ ਆ।
ਇਧਰ ਹੋਈ, ਇਧਰ।
ਕਿਲੋ ਰੰਗ ਦੇ ਅੰਦਰ ਹੋਣਾ ਹੈ।
ਹੋਰ ਬੜਾ ਰੰਗ ਆ ਵੇ ਰੰਗੀ ਯਾਦ ਪੂਰਾ ਸਾਬਣ ਨਹੀਂ ਆਏ ਅੱਜ ਕੋ ਲਿਆ ਹੀ ਆ। ਦੇਖੋ ਘੁੰਮ ਊਠ ਤੇ ਆਂਦਾ, ਊਠ ਤੇ। ਲਿਆ ਹੀ ਆ ਸਾਰੇ ਨੇ। ਆ ਓਏ ਇੱਧਰ ਕਰੀ, ਓਏ ਐਡ ਕਰੀ। ਰੰਗ ਹੀ ਜੜਿਆ ਇਹਨੂੰ ਵੇਖੀ ਬੜਾ ਇਹਦੇ ਆ ਵੇ ਇੱਥੇ ਲੱਗ ਗਈ ਆ, ਇੱਥੇ ਲੱਗਣ ਦਾ ਨਾ ਰੰਗ ਉਹ ਚੜਨ ਦੇ ਆ। ਵੇ ਇਹਦਾ ਮੂੰਹ ਵੇ, ਆਪਣਾ ਮੂੰਹ ਕਰੀ, ਤੇਰਾ ਨੀਲਾ ਲੱਗਾ। ਉਹ ਉਹ ਇਹਦਾ ਸਾਫ ਹੀ ਹੋ ਜਾਂਦਾ ਵਾ। ਚਲੋ ਚਲੀਏ ਵਾਂ। ਕੀ ਹੋ ਗਈ ਓ? ਓ।
ਚੱਲ
ਆਉਣਾ ਇਹਨੇ ਪਿੱਛੇ ਨੂੰ ਹੀ।
ਤੁਰ ਪਿਆ, ਤੁਰ ਪਿਆ, ਤੁਰ ਪਿਆ, ਚਲ ਗਿਆ, ਚਲ ਗਿਆ, ਚਲ ਗਿਆ। ਉਹ ਘੋੜੇ ਕਿੱਡੇ ਸੋਹਣੇ ਲੱਗਣ ਦੇ ਆ।
ਆ ਇੱਧਰ ਨੂੰ ਲੈ।
ਆਹ ਕਿੱਡੇ ਸੋਹਣੇ ਲੱਗਣ ਦੇ ਘੋੜੇ। ਹੁਣ ਦੋਸਤੋ ਇਹ ਅਨੰਦਪੁਰ ਸਾਹਿਬ ਤੋਂ ਨਿਕਲ ਗਏ ਆ, ਭੀੜ ਬੜੀ, ਜਾਮ ਲੱਗਣ ਦਿਆ ਪੂਰਾ। ਤੇ ਹੁਣ ਪਤਾ ਨਹੀਂ ਇਹ ਕਿ ਗੁਰਦੁਆਰਾ ਸਾਹਿਬ ਰੋਕਦੇ ਆ ਤੇ ਜਾਂ ਪਿੰਡ ਜਾਂਦੇ ਆ ਸਿੱਧਾ, ਹੁਣ ਇਹ ਪਤਾ ਨਹੀਂ ਆ। ਹੁਣ ਦੋਸਤੋ ਰਾਤ ਦੇ ਸਾਢੇ ਅੱਠ ਹੋ ਗਏ ਨੇ ਤੇ ਹੁਣ ਇਹ ਟੂਲ ਬਾਕਸ ਤੇ ਪੈ ਗਏ ਲੰਮੇ। ਤੇ ਇੱਧਰ ਆ ਵੀ ਵਿਆਹ ਕਿੱਦਾਂ ਇਕੱਠੇ ਹੋ ਗਏ, ਪੈ ਗਏ ਆ। ਇੱਧਰ ਵਿੱਕੀ ਵਾ ਆਪਣਾ ਤੇ ਇੱਧਰ ਅਸੀਂ ਆਰਾਮ ਨਾਲ ਪੈ ਗਏ ਆ, ਹੁਣ ਸੌ ਹੀ ਜਾਣਾ ਵਾ। ਦੋਸਤੋ ਟਰੱਕ ਇੱਕ ਜਗ੍ਹਾ ਖਿਲਾ ਰਿਹਾ ਵਾ, ਇੱਥੇ ਲੰਗਰ ਆ ਤੇ ਲੰਗਰ ਛਕ ਕੇ ਤੇ ਫਿਰ ਸ਼ਾਇਦ ਇਹਨਾਂ ਨੇ ਸਿੱਧਾ ਹੀ ਪਿੰਡ ਹੀ ਪਹੁੰਚਾਉਣਾ ਵਾ ਟਰੱਕ, ਫਿਰ ਸ਼ਾਇਦ ਨਾ ਹੀ ਰੋਕਣ ਗੱਡੀ ਕਿਤੇ। ਤੇ ਆ ਇੱਥੇ ਲੰਗਰ ਛਕਣਾ ਹੋਣਾ ਜੀ। ਹੁਣ ਦੋਸਤੋ ਇਹ ਲੰਗਰ ਛਕ ਕੇ ਤੇ ਟਰੱਕ ਜਾਣ ਕੇ ਬਹਿ ਗਏ ਆ ਤੇ ਉਹ ਦੋ ਉਹਨਾਂ ਦੋਨਾਂ ਨੇ ਹਜੇ ਆਉਣਾ ਵਾ। ਤੇ ਲੰਗਰ ਦੀ ਗੱਲ ਕਰੀਏ, ਲੰਗਰ ਬਹੁਤਾ ਸਵਾਦ ਬਣਿਆ ਸੀਗਾ। ਤੇ ਹੁਣ ਬਾਈ ਇਹਨਾਂ ਨੇ ਸਿੱਧਾ ਜਾਣਾ ਪਿੰਡ ਨੂੰ ਤੇ ਵੇਖ ਇਹਨਾਂ ਕਿੰਨੇ ਕੁ ਵਜੇ ਤੱਕ ਪਹੁੰਚਦੇ ਆ। ਨੇਰ ਵਾ ਓਏ, ਬਾਰਾਂ ਕੁ ਵੱਜ ਹੀ ਜਾਣਗੇ ਹਨਾ ਓਏ, ਬਾਰਾਂ ਕੁ ਵੱਜ ਜਾਣੇ ਆ ਤੇ ਫਿਰ ਪਹੁੰਚਦੇ ਹੁਣ ਪਿੰਡ। ਦੋਸਤ ਆ ਫੜ ਆ ਲੈ, ਚੱਲ ਆ ਵੀ ਫੜ ਓਏ, ਆ ਵੀ ਫੜਾ ਦੇ, ਆ ਵੀ ਫੜਾ ਦੇ, ਆ ਵੀ ਫੜ।
ਆ ਲੈ ਵੀ ਫੜ। ਟੁੱਟੀਆਂ ਲੱਤਾਂ ਮੈਨੂੰ ਜਾਣ ਦੇ।
ਮੀਂਹ ਕਦੇ ਆਉਂਦਾ ਵਾ, ਕਦੇ ਹਟ ਜਾਂਦਾ ਵਾ। ਜਦੋਂ ਆਉਂਦਾ ਵਾ ਅਸੀਂ ਥੱਲੇ ਆਈਦਾ ਵਾ, ਤੇ ਹੁਣ ਹਟ ਗਿਆ ਮੀਂਹ, ਹੁਣ ਫੇਰ ਅਸੀਂ ਟੂਲ ਉੱਪਰ ਚੱਲੇ ਆ।
ਆ ਲੈ, ਸੈਟਿੰਗ ਚੈੱਕ ਕਰੋ ਵੇ। ਆਵਾ।
ਏਦਾਂ ਹੀ ਆ ਗਏ।
ਚੱਲ ਚੱਲ।
ਚਲੋ ਹੋ ਗਿਆ, ਚੱਲ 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 ਅਰਸੂ, ਉਹ ਤੇਰੀ ਨੂੰ ਏ, ਚੱਲ ਚੱਲ।
ਖਿਲਾਰ ਤੁਹਾਡੇ ਦੀ।
ਉਹ ਨੰਗ ਤੇ ਸਹੀ ਭਰਾਵਾ, ਆ ਲੈਂਦੇ ਮੈਨੂੰ ਤੇ ਆਵਾਂ।
ਓਏ, ਆਪਣੀ ਜਗ੍ਹਾ ਜਗ੍ਹਾ ਤੇ ਆ ਜਾਓ।
ਆ ਗਏ, ਆ ਗਏ ਬਸ।
ਫੜ ਕੀ ਮੈਂ ਫੇਰ ਮੋਟਾ।
ਕਰ ਕਰ ਸੈੱਟ ਕਰ ਜਿੱਦਾਂ ਕਰਨਾ ਹੈਗਾ। ਚਲੋ ਜੀ ਹੋ ਗਿਆ ਸੈੱਟ ਫੇਰ। ਹੋ ਨਾ ਯਾਰ ਮੀਂਹ। ਹੁਣ ਦੋਸਤੋ ਤਿੰਨ ਵੱਜ ਗਏ ਨੇ ਤੇ ਟਰੱਕ ਚੋਂ ਹੀ ਉਤਰ ਆਏ ਆ, ਜਾਣਦੇ ਹੁਣ ਘਰ ਨੂੰ। ਘਰ ਨੂੰ ਜਾਣ ਕਿਤੇ ਪਹੁੰਚ ਗਏ ਘਰੇ ਤੇ ਫੋਨ ਕਰਤਾ ਵਾ ਤੇ ਹੁਣ ਮੈਂ ਖੋਲ ਦਿੰਦੇ ਗੇਟ। ਆ ਇਹ ਕੰਬਲ ਜਿਹੇ ਕਿੱਦਾਂ ਲਪੇਟਿਆ ਈ ਓ। ਇੱਕ ਉਹਨੇ ਕੰਬਲ ਫੜਿਆ, ਦੋ ਹੈਗੇ ਇਹਦੇ ਕੋਲ ਆ, ਇੱਕ ਮੇਰੇ ਕੋਲ ਆ। ਹੁਣ ਚੱਲਦੇ ਆ ਘਰੇ। ਦੋਸਤੋ ਇਹ ਘਰੇ ਪਹੁੰਚ ਗਏ ਆ ਤੇ ਬੜੇ ਚਿਰ ਬਾਅਦ ਅਸੀਂ ਬੈੱਡ ਤੇ ਕਿਤੇ ਆ ਕੇ ਬੈਠੇ ਆ, ਤਿੰਨ ਦੇ ਤਿੰਨ ਚਾਰ ਦਿਨਾਂ ਬਾਅਦ। ਤੇ ਅੱਜ ਦੇ ਵਲੋਗ 'ਚ ਬਸ ਇੰਨਾ ਹੀ। I hope ਤੁਹਾਨੂੰ ਵਲੋਗ ਵਧੀਆ ਲੱਗਾ ਹੋਵੇਗਾ। ਜੇ ਵਲੋਗ ਵਧੀਆ ਲੱਗਾ, ਵਲੋਗ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਤੁਹਾਨੂੰ ਕਿਸੇ ਨਵੇਂ vlog. Till then take care, ਰੱਬ ਰਾਖਾ।